ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੋਕ ਨਾ ਬਹੁਤ ਜ਼ਿਆਦਾ ਗੱਲਾਂ ਮਾਰਦੇ ਨੇ ਕਿ ਇਲਾਜ ਨਹੀਂ ਹੁੰਦਾ, ਸਿਫਾਰਸ਼ਾਂ ਭਾਲਦੇ ਨਾ। ਕੱਲ ਵੀ ਕਿਸੇ ਸੱਜਣ ਨੇ ਮੈਨੂੰ ਕਾਫੀ ਟਾਈਮ ਤੋਂ ਫੋਨ ਕਰ ਰਹੇ ਨੇ, ਉਹ ਐਡਮਿਸ਼ਨ ਲਈ, ਕੁਝ ਕਾਰਨਾਂ ਦੇ ਕਾਰਨ ਅਸੀਂ ਐਡਮਿਸ਼ਨ ਨਹੀਂ ਦੇ ਪਾ ਰਹੇ। ਕਹਿੰਦੇ ਅਸੀਂ ਸਿਫਾਰਸ਼ਾਂ ਲੈਂਦੇ ਹਾਂ ਤਾਂ ਅਸੀਂ ਲੈਂਦੇ ਹਾਂ ਨਾ। ਐਦਾਂ ਕੁਝ ਨਹੀਂ ਹੈਗਾ ਨਾ। ਜਿਹਨੇ ਇਲਾਜ ਕਰਵਾਉਣਾ ਨਾ, ਉਹ ਕਰਾ ਲੈਂਦਾ ਨਾ। ਆ ਭਾਈ ਸਾਹਿਬ ਹੁਣੀ ਹੈ, ਦਿਲਬਾਗ ਆਏ ਹੋਏ, ਭਾਈ ਸਾਹਿਬ ਹੁਣੀ ਨੇ। ਇਹ ਪਹਿਲਾਂ ਦਿਲਬਾਗ ਨੂੰ ਲੈ ਕੇ ਆਏ ਸੀਗੇ। ਇਹ ਵੀ ਇਹਨਾਂ ਦੇ ਰਿਸ਼ਤੇ 'ਚ ਕੁਛ ਨਹੀਂ ਲੱਗਦਾ, ਖੂਨ ਦੇ ਰਿਸ਼ਤੇ 'ਚ ਕੀੜੇ ਪਏ ਹੋਏ ਸੀਗੇ, ਹੁਣ ਬਹੁਤ ਜ਼ਿਆਦਾ ਠੀਕ ਹੈ ਨਾ। ਉਸ ਤੋਂ ਬਾਅਦ ਇਹ ਭਾਈ ਸਾਹਿਬ ਨੂੰ ਲੈ ਕੇ ਆਏ, ਰਣਜੀਤ ਸਿੰਘ ਨਾਮ ਹੈ ਇਹਨਾਂ ਦਾ। ਇਹਨਾਂ ਨੂੰ ਵੀ ਭਾਈ ਕੁੱਤੇ ਨੇ ਵੱਢਿਆ ਹੋਇਆ ਸੀ?
ਹਾਂਜੀ।
ਹਾਂ।
ਹਾਂਜੀ।
ਤੇ ਪੀਜੀਆਈ ਆਪਰੇਸ਼ਨ ਕਿਵੇਂ ਕਰਾਇਆ, ਕਿੰਨਾ ਟਾਈਮ ਲੱਗਿਆ, ਦੱਸੋਗੇ?
ਪਹਿਲੇ ਤਾਂ ਮੈਂ 32 ਚ ਲੈ ਗਿਆ, ਉਹਨਾਂ ਨੇ ਲਿਆ ਨਹੀਂ। ਫਿਰ ਮੈਂ ਲੈ ਗਿਆ 16 ਚ, ਉਹਨਾਂ ਰੈਫਰ ਕਰਤਾ ਪੀਜੀਆਈ। ਫਿਰ ਪੀਜੀਆਈ ਵਾਲਿਆਂ ਨੇ ਟ੍ਰੀਟਮੈਂਟ ਕੀਤਾ ਐਮਰਜੈਂਸੀ।
ਤੁਹਾਡੇ ਲੱਗਦੇ ਕੁਛ?
ਨਹੀਂ, ਕੁਛ ਨਹੀਂ।
ਤੁਹਾਡੇ ਲੱਗਦੇ ਭਾਜੀ? ਨਹੀਂ। ਇਹ ਇਨਸਾਨੀਅਤ ਦਾ ਸਫ਼ਰ ਹੈ ਜੀ ਨਾ। ਕਿਸੇ ਨੂੰ ਨਾ ਦਇਆ ਦੇ ਭਾਵ ਨਾਲ 50,000 ਰੁਪਏ ਦੇਣਾ, ਲੱਖ ਰੁਪਏ ਦੇਣਾ ਬੜਾ ਸੌਖਾ ਹੈ, ਲੇਕਿਨ ਜਿਹੜਾ ਨਾਲ ਖਾ ਕੇ ਧੱਕੇ ਇਹਨਾਂ ਨੇ ਇਲਾਜ ਕਰਾਇਆ ਨਾ, ਇਹ ਸਭ ਤੋਂ ਵੱਡੀ ਗੱਲ ਹੈ ਜੀ। ਇਹ ਇੱਕ ਮੇਨ ਰਿਕੁਆਇਰਮੈਂਟ ਹੈ। ਅਸੀਂ ਬਹੁਤ ਵਾਰੀ ਵੀਡੀਓ 'ਚ ਦੇਖਦੇ, ਲੋਕ ਕਹਿੰਦੇ ਕਿ ਆਪਣੇ ਪਿੰਡ ਸਾਂਭ ਲਓ, ਪੇਸ਼ੈਂਟ ਸਾਂਭ ਲਓ, ਹਨਾ, ਆਪਣੇ ਪਿੰਡ ਦੇ ਕਿਵੇਂ ਸਾਂਭ ਲਓ, ਟਾਈਮ ਕੌਣ ਦੇਗਾ? ਗੱਲਾਂ ਕਰਨੀਆਂ ਕਹਿਣੀਆਂ ਬਹੁਤ ਸੌਖੀਆਂ ਨੇ, ਹਨਾ। ਤੁਸੀਂ ਪੈਸੇ ਦੇ ਦੋਗੇ, 50,000 ਦੇ ਦੋਗੇ, ਲੱਖ ਦੇ ਦੋਗੇ, 2 ਲੱਖ ਦੇ ਦੋਗੇ ਸੇਵਾ ਦੇ ਭਾਵ 'ਚ, ਲੇਕਿਨ ਜਿਹੜਾ ਹਸਪਤਾਲ 'ਚ ਜਾਣਾ ਹੈ, ਫੋਲੋ ਅਪ ਲੈਣਾ ਹੈ, ਹਨਾ। ਹੁਣ ਦੁਬਾਰਾ ਫੋਲੋ ਬੁਲਾਇਆ ਹੋਣਾ ਇਹਨਾਂ ਨੂੰ?
ਇੱਕ ਟੀਕਾ ਲੱਗਣਾ ਸੀਗਾ, ਉਦੋਂ ਬੁਲਾਇਆ ਸੀ।
ਇੱਕ ਟੀਕਾ ਹੋਰ ਲੱਗਣਾ ਹੈ ਨਾ?
ਉਹ ਨਹੀਂ, ਲਵਾ ਲਿਆ।
ਚਾਰ ਲੱਗ ਗਏ ਆ।
ਲਵਾ ਲਿਆ ਜੀ।
ਕਿੰਨੇ ਦਿਨ ਹੋ ਚੁੱਕੇ ਆ ਇਲਾਜ ਕਰਾਉਂਦੇ?
ਇਹ ਲਗਭਗ 22 ਦਿਨ ਰਹੇ ਆ ਪੀਜੀਆਈ।
ਲਗਭਗ 22 ਦਿਨ ਆ ਹੋ ਗਏ ਫੋਲੋ ਅਪ ਇੰਜੈਕਸ਼ਨ ਲੈਂਦੇ ਹੋਏ, ਮਹੀਨਾ ਮੰਨ ਕੇ ਚੱਲੀਏ ਨਾ, ਮਹੀਨਾ ਦੇ ਲਓਗੇ। ਇਹ ਬਹੁਤ ਔਖੀ ਗੱਲਾਂ ਨੇ ਨਾ, ਇਸੇ ਲਈ ਲੋੜ ਪੈਂਦੀ ਹੈ ਸਾਡੇ ਵਰਗੇ ਸਾਥੀਆਂ ਦੀ ਨਾ। ਹੁਣ ਪੋਸਟ ਟ੍ਰੀਟਮੈਂਟ ਆਪਰੇਸ਼ਨ ਤੋਂ ਬਾਅਦ ਕਿਆ ਨਾ, ਉੱਥੇ ਵੀ ਸੇਵਾ ਸੰਭਾਲ ਚਾਹੀਦੀ ਹੈ, ਲੰਬੀ ਚਾਹੀਦੀ ਹੈ ਨਾਲੇ। ਇਹਨਾਂ ਭਾਈ ਸਾਹਿਬ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇਹ ਬਹੁਤ ਵੱਡਾ ਸਹਿਯੋਗ ਕੀਤਾ ਹੈ। ਨਹੀਂ ਕਰਦੇ ਭਾਈ ਸਾਹਿਬ, ਅਸੀਂ ਕਰਦੇ ਫਿਰ ਨਾ, ਇਹੀ ਫਰਕ ਸੀਗੇ, ਸਾਡੇ ਕੋਲ ਹੱਥ ਥੋੜੇ ਘੱਟ ਨੇ। ਰਣਜੀਤ ਸਿੰਘ ਜੀ, ਕਿੰਨੀ ਉਮਰ ਹੋ ਗਈ ਆਪਣੀ?
62-63 ਸਾਲ।
62-63 ਸਾਲ ਉਮਰ ਹੋ ਗਈ ਆ।
ਹਾਂਜੀ।
ਤੇ ਤੁਹਾਡੇ ਨਾਲ ਮੇਰੀ ਗੱਲ ਚੱਲ ਰਹੀ ਸੀ, ਤੁਸੀਂ ਜਰਮਨ ਲੈਂਗੁਏਜ ਵੀ ਬੋਲਦੇ ਹੋ, ਜਰਮਨੀ 8-9 ਸਾਲ ਰਹਿ ਕੇ ਵੀ ਆਏ।
ਹਾਂ, ਜਰਮਨ ਬੋਲਦਾ।
ਹਾਂ, ਉੱਥੇ ਐਜ਼ ਅ ਇੰਟਰਪ੍ਰੀਟਰ ਕੋਰਟ ਦੇ ਵਿੱਚ ਕੰਮ ਕਰਦੇ ਰਹੇ ਪਾਕਿਸਤਾਨੀ ਜਾਂ ਇੰਡੀਅਨ ਲੋਕਾਂ ਦੇ ਲਈ ਲੈਂਗੁਏਜ ਦੇ ਲਈ, ਹੈ ਨਾ, ਇੰਟਰਪ੍ਰੀਟਰ ਕੰਮ ਕਰਦੇ ਸੀਗੇ, ਹੈ ਨਾ, ਪੁਲਿਸ ਦੇ ਲਈ, ਡਿਪਾਰਟਮੈਂਟ ਦੇ ਲਈ ਆ।
ਜੱਜ ਸਾਹਿਬ।
ਜਾਂ ਕੋਈ ਕਿੱਦਾਂ ਸੀ ਜੇ ਉਹ ਸਾਰੇ ਲੋਕ ਦੇਖਦੇ ਸੀਗੇ, ਉਹ ਫਿਰ ਮੇਰੇ ਥਰੂ ਹੀ ਉਹਨਾਂ ਨਾਲ ਗੱਲ ਕਰਾਉਂਦੇ।
ਹਾਂ। ਤੇ ਜਰਮਨ ਕੰਟਰੀ ਦੇ ਵਿੱਚ ਵੀ 8-9 ਸਾਲ ਲਾਏ, ਹੋਰ ਵੀ ਤੁਸੀਂ ਇੱਥੇ ਕਾਫੀ ਟਰਾਂਸਪੋਰਟ ਤੇ ਕੰਮ ਕੀਤਾ, ਤੇ ਹੁਣ ਫਿਰ ਅੰਮ੍ਰਿਤਸਰ ਗੁਰਦੁਆਰੇ 'ਚ ਭਾਈ ਸਾਹਿਬ ਹੁਣੀ ਮਿਲੇ ਤੁਹਾਨੂੰ, ਉੱਥੇ ਉਸਨੂੰ ਤੁਹਾਨੂੰ ਕੁੱਤੇ ਨੇ ਵੱਢ ਲਿਆ ਸੀ, ਹੈਂ?
ਹਾਂਜੀ ਹਾਂਜੀ
ਹਾਂਜੀ।
ਧਰਨੇ ਤੇ ਵੱਢਿਆ ਕੁੱਤੇ ਨੇ, ਧਰਨੇ ਤੇ ਫੇਰ ਧਰਨੇ
ਵਾਈਪੀਐਸ ਵਾਈਪੀਐਸ ਤੋਂ।
ਜਿਹੜਾ ਆਪਣਾ YPS ਬੰਦੀ ਸਿੰਘ ਵਾਲਾ ਚੱਲ ਰਿਹਾ ਜਿਹੜਾ, ਉੱਥੇ ਵੱਢ ਲਿਆ ਸੀ, ਹੈਂ?
YPS ਵਾਲਾ ਧਰਨਾ ਨਾ, ਉੱਥੇ ਵੱਢਿਆ, ਉੱਥੇ ਵੱਢਿਆ, ਫਿਰ ਗੁਰਦੁਆਰੇ ਚ ਰਹਿਣ ਲੱਗ ਗਏ।
ਹਾਲਾਤ ਬਦਲ ਜਾਂਦੇ, ਵਕਤ ਬਦਲ ਜਾਂਦਾ ਨਾ, ਤੇ ਜ਼ਰੂਰ ਇਹ ਨਾ ਸੋਚੀਏ ਕਿ ਜਿਵੇਂ ਸਾਡਾ ਸਰੀਰ ਚੱਲ ਰਿਹਾ ਹਮੇਸ਼ਾ ਇੱਦਾਂ ਰਹੇਗਾ ਨਾ। ਇਹ ਭਾਈ ਸਾਹਿਬ ਉਹਨਾਂ ਨੂੰ ਸੱਚੀ ਦੇਖ ਕੇ ਬੜੀ ਖੁਸ਼ੀ ਹੋਈ। ਤੇ ਤੀਜੀ ਵਾਰ ਮਿਲ ਰਹੇ ਤੁਹਾਡੇ ਨਾਲ ਹਨਾ?
ਹਾਂਜੀ, ਚੌਥੀ ਵਾਰ ਆਏ।
ਚੌਥੀ ਵਾਰ ਮਿਲ ਰਹੇ ਨਾ, ਬੜੀ ਚੰਗੀ ਗੱਲ ਹੈ। ਮਤਲਬ ਮੈਂ ਆਉਂਦੇ ਹੋਏ ਵੀ ਕਿਸੇ ਸਾਥੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਉਹਨਾਂ ਨੇ ਨਾ ਧੱਕੇ ਖਾ ਕੇ ਪੀਜੀਆਈ 'ਚ ਇਲਾਜ ਕਰਾ ਕੇ ਦਿਖਾਤਾ। ਕੱਲ ਵੀ 2-3 ਥਾਣਿਆਂ ਦੇ ਵਿੱਚ ਗਏ ਆ DDR ਕਟਾਉਣ ਦੇ ਲਈ ਹੈ ਨਾ,
ਹਾਂਜੀ ਹਾਂਜੀ, ਉਹ ਥੋੜਾ ਉੱਪਰ ਦੁੱਪਰ ਸੀਗਾ, ਤਾਂ ਵੀ ਅਸੀਂ ਚਲੇ ਗਏ।
2-3 ਥਾਣਿਆਂ 'ਚ DDR ਕਟਾਉਣ ਲਈ ਗਏ ਆ, ਬਟ ਨਹੀਂ ਕੱਟ ਪਾਏ, ਇਹਨਾਂ ਨੂੰ ਨਹੀਂ ਪਤਾ ਸੀਗਾ।
ਮਿੱਟੀ ਮਿੱਟੀ
ਕੋਈ ਗੱਲ ਨਹੀਂ, ਅਸੀਂ ਕਟਾ ਦਾਂਗੇ, ਜਿਹੜੀ ਲੀਗਲ ਫਾਰਮੈਲਿਟੀਜ਼ ਉਹ ਪੂਰੀ ਕਰਾਂਗੇ। ਤੇ ਰਣਜੀਤ ਸਿੰਘ ਜੀ ਸਾਡੇ ਨਾਲ ਇਸ ਸੇਵਾ ਸੰਸਥਾ ਦੇ ਵਿੱਚ ਹਿੱਸਾ ਬਣਨ ਲੱਗੇ ਨੇ। ਸੋ ਬਹੁਤ ਸ਼ੁਕਰ ਹੈ ਅਕਾਲ ਪੁਰਖ ਦਾ, ਪ੍ਰਮਾਤਮਾ ਦਾ ਬਹੁਤ ਸ਼ੁਕਰ ਹੈ ਸਾਨੂੰ ਸੇਵਾ ਬਖਸ਼ੀ ਹੈ। ਰਣਜੀਤ ਸਿੰਘ ਜੀ, ਤੁਹਾਨੂੰ welcome ਕਰਦੇ ਹਾਂ ਔਰ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
Thank you.
ਸੋ ਸੇਵਾ ਦਾ ਮੇਜਰ ਹਿੱਸਾ, ਜੋ ਮੇਨ ਹਿੱਸਾ ਹੈ ਨਾ, ਉਹ ਇਹਨਾਂ ਨੇ ਨਿਭਾਇਆ। ਅਸੀਂ ਤਾਂ ਸਿਰਫ ਫੋਲੋ ਅਪ ਕਰ ਰਹੇ ਹਾਂ, ਪੋਸਟ ਆਪਰੇਸ਼ਨ ਦੇ ਵਿੱਚ ਸੇਵਾ ਦਾ ਹਿੱਸਾ ਪਾਵਾਂਗੇ, ਲੇਕਿਨ ਜੋ ਕ੍ਰਿਟੀਕਲ ਹਿੱਸਾ ਸੀ ਉਹ ਇਹਨਾਂ ਦੋਨੋਂ ਸੱਜਣਾਂ ਨੇ ਨਿਭਾਇਆ। ਇਹ ਬਹੁਤ ਔਖੀ ਗੱਲ ਹੈ, ਸਾਨੂੰ ਪਤਾ ਹੈ ਕਿਸੇ ਮਰੀਜ਼ ਦੇ ਨਾਲ ਹਸਪਤਾਲਾਂ ਦੇ ਟਾਈਮ ਕੱਟਣਾ, ਦਿਨ ਰਾਤ ਦਵਾਈਆਂ ਲਈ ਜਾਣਾ, ਡਾਕਟਰ ਤੋਂ ਫੋਲੋ ਅਪ ਲੈਣਾ, ਇਹ ਬਹੁਤ ਔਖੀ ਗੱਲ ਹੈ। ਪਲੀਜ਼, ਪਹਿਲਾਂ ਦਿਲਬਾਗ ਆਇਆ ਹੈ, ਹੁਣ ਰਣਜੀਤ ਸਿੰਘ ਜੀ ਆਏ ਹੈ। ਬਹੁਤ ਸਾਰੇ ਲੋਕ ਦੇਖ ਰਹੇ ਹੋਣੇ, ਮੋਹਾਲੀ, ਚੰਡੀਗੜ੍ਹ, ਪੰਚਕੂਲੇ, ਟਰਾਈ ਸਿਟੀ ਦੀ ਗੱਲ ਕਰ ਲੈਣਾ, ਦੂਰ ਦੀ ਗੱਲ ਤਾਂ ਛੱਡੋ ਹੀ ਹੈ ਨਾ, ਆਪਣੇ ਸ਼ਹਿਰਾਂ ਦੇ ਵਿੱਚ ਬਹੁਤ ਪੇਸ਼ੈਂਟ ਪਏ ਨੇ ਜੀ ਇਸ ਤਰ੍ਹਾਂ ਦੇ, ਲੋਕ ਇਗਨੋਰ ਮਾਰ ਜਾਂਦੇ ਆ।
ਇਹ ਹੈ ਜੀ।
ਸਾਡੀ ਪੜ੍ਹਾਈਆਂ ਲਿਖਾਈਆਂ ਕਰਨ ਦਾ ਕਿਆ ਫਾਇਦਾ ਹੈ ਨਾ। ਵੀਡੀਓ ਜ਼ਰੂਰ ਸਾਂਝਾ ਕਰੋ, ਕਿੱਥੇ ਖੜੇ ਹੋ ਤੁਸੀਂ ਦੇਖ ਕੇ ਹਟੇ ਹੋ, ਇਹਦੇ ਵੱਲ ਦਿਖਾ ਦਿਓ। ਤੁਸੀਂ ਗੂਗਲ ਤੇ ਲਿਖੋਗੇ Serve Humanity Serve God Charitable Trust, ਸਾਡੇ ਐਡਰੈਸ ਖੁੱਲ ਜਾਂਦੇ ਆ। ਖਰੜ ਦੇ ਨੇੜੇ 4.5 ਕਿਲੋਮੀਟਰ pindmadanherhi ਪੈਂਦਾ, ਔਨ ਰੋਡ ਹੈਗੇ ਇੱਥੇ। ਸਾਡੇ ਕੋਲ ਤੁਸੀਂ ਆ ਸਕਦੇ ਹੋ ਮਦਦ ਦੇ ਲਈ ਹੈ ਨਾ। ਸਾਡੇ ਨਾਲ ਸੇਵਾ ਦੇ ਵਿੱਚ ਵੀ ਜ਼ਰੂਰ ਜੁੜੋ, ਸਾਨੂੰ ਤੁਹਾਡੇ ਸਹਿਯੋਗ ਦੀ ਔਰ ਸਾਥ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਬਹੁਤ ਸ਼ੁਕਰ ਜੀ। ਨਹੀਂ, ਅਕਾਲ ਪੁਰਖ ਸੰਗਤ, ਬਹੁਤ ਸੰਗਤ ਦਾ ਸਹਿਯੋਗ ਹੈ ਜੀ। ਮੇਰੀ ਤਾਂ ਸਿਰਫ ਸ਼ਕਲਾਂ ਹੁੰਦੀ, ਇਸ ਤੋਂ ਜ਼ਿਆਦਾ ਕੁਛ ਨਹੀਂ ਹੈਗਾ। ਸੰਗਤ ਹੀ ਰਲ ਮਿਲ ਕੇ ਚਲਾਉਂਦੀ ਹੈ, ਦਿਲਬਾਗ ਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਨ ਤੋਂ ਪਹਿਲਾਂ ਤੁਹਾਡੇ ਤੋਂ ਜ਼ਰੂਰ ਉਮੀਦ ਕਰ ਰਹੇ ਹਾਂ ਜੀ, ਵੀਡੀਓ ਜ਼ਰੂਰ ਸਾਂਝਾ ਕਰਕੇ ਅੱਗੇ ਤੱਕ ਪਹੁੰਚਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।